ਕਿਸਾਨ ਹੁਣ ਆਪਣੀਆਂ ਮੰਗਾਂ ਨੂੰ ਲੈ ਕੇ ਕੰਨਿਆ ਕੁਮਾਰੀ ਤੋਂ ਲੈ ਕੇ ਜੰਮੂ ਤੱਕ ਕਰਨਗੇ ਇੱਕ ਯਾਤਰਾ ਅਤੇ 8 ਤਰੀਕ ਨੂੰ ਕੀਤੀ ਜਾਵੇਗੀ ਦਿੱਲੀ ਵਿਖੇ ਇੱਕ ਅਹਿਮ ਮੀਟਿੰਗ। ਅੱਜ ਬਠਿੰਡਾ ਦੇ ਚਿਲਡਰਨ ਪਾਰਕ ਵਿਖੇ ਕਿਸਾਨਾਂ ਵੱਲੋਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਇੱਕ ਭਰਵੀਂ ਮੀਟਿੰਗ ਕੀਤੀ ਗਈ, ਜਿਸ ਵਿੱਚ ਆਗੂ ਨੇ ਬੋਲਦਿਆਂ ਕਿਹਾ ਕਿ ਉਹਨਾਂ ਵੱਲੋਂ ਕਿਸਾਨੀ ਮੰਗਾਂ ਨੂੰ ਲੈ ਕੇ ਹੁਣ 8 ਤਰੀਕ ਨੂੰ ਇੱਕ ਦਿੱਲੀ ਵਿਖੇ ਇੱਕ ਅਹਿਮ ਮੀਟਿੰਗ ਰੱਖੀ ਗਈ ਹੈ ਅਤੇ ਉਹਨਾਂ ਵੱਲੋਂ 19 ਤਰੀਕ ਨੂੰ ਇੱਕ ਵੱਡਾ ਫੈਸਲਾ ਕੀਤਾ ਜਾਵੇਗਾ। ਜੋ ਇਹਨਾਂ ਵੱਲੋਂ ਇੱਕ ਯਾਤਰਾ ਕੀਤੀ ਜਾ ਰਹੀ ਹੈ ਕਿਸਾਨੀ ਮੰਗਾਂ ਨੂੰ ਲੈ ਕੇ, ਉਸ ਨੂੰ ਲੈ ਕੇ ਹੁਣ ਇਹ ਮੀਟਿੰਗਾਂ ਦਾ ਸਿਲਸਿਲਾ ਇਹਨਾਂ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਬਠਿੰਡਾ ਦੇ ਚਿਲਡਰਨ ਪਾਰਕ ਦੀਆਂ, ਜਿੱਥੇ ਕਿਸਾਨੀ ਮੰਗਾਂ ਨੂੰ ਲੈ ਕੇ ਹੁਣ ਇਹਨਾਂ ਵੱਲੋਂ ਪੂਰੇ ਦੇਸ਼ ਭਰ ਦੇ ਅੰਦਰ ਇੱਕ ਯਾਤਰਾ ਜਿਹੜੀ ਉਹ ਸ਼ੁਰੂ ਕੀਤੀ ਜਾ ਰਹੀ ਹੈ। ਆਪਣੀ ਮੰਗਾਂ ਨੂੰ ਲੈ ਕੇ ਇਹਨਾਂ ਵੱਲੋਂ ਜਿਹੜੀ ਯਾਤਰਾ ਉਹ ਆਪਣਾ ਕੀਤੀ ਜਾ ਰਹੀ ਹੈ ਤੇ ਇਹ ਯਾਤਰਾ ਜਿਹੜੇ ਜਿਹੜੇ ਏਰੀਏ ਦੇ ਵਿੱਚ ਆਵੇਗੀ, ਉੱਥੇ ਉੱਥੇ ਕਿਸਾਨ ਉਹਨਾਂ ਦਾ ਸਮਰਥਨ ਜਿਹੜੇ ਉਹ ਆਪਣਾ ਕਰਨਗੇ। ਆਓ ਉਸ ਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਆਗੂ ਇਸ ਮਾਮਲੇ ਨੂੰ ਲੈ ਕੇ।
ਮੁਰਦਾਬਾਦ। ਹੈਲੋ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਕਰੋ। ਐ ਰਹਾਂਗੇ। ਲੋਕਾਂ ਦਾ ਏਕਾ ਜਿੰਦਾਬਾਦ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਜ਼ਬਰ ਜ਼ੁਲਮ ਨਹੀਂ ਝੱਲਾਂਗੇ। ਲੋਕਾਂ ਦਾ ਏਕਾ ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਮੰਗ ਮੰਗ ਕੇ ਵੇਖ ਲਿਆ, ਮੰਗ ਮੰਗ ਕੇ ਵੇਖ ਲਿਆ, ਲੋਕਾਂ ਦਾ ਏਕਾ ਜਿੰਦਾਬਾਦ।
ਤੁਹਾਡਾ ਕੀ ਕਹਿਣਾ?
ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਸਾਡੀ ਇੱਕ ਦੋ ਦਿਨ ਪਹਿਲਾਂ ਪੰਜਾਬ ਦੀ ਮੀਟਿੰਗ ਹੋਈ ਸੀ ਆਨਲਾਈਨ, ਜਿਹਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ 20 ਜ਼ਿਲ੍ਹਿਆਂ ਦੀਆਂ ਮੀਟਿੰਗਾਂ ਦੀਆਂ ਡੇਟਾਂ ਦਿੱਤੀਆਂ ਸੀਗੀਆਂ, ਜਿਹਦੇ ਵਿੱਚ ਅੱਜ 6 ਤਰੀਕ ਨੂੰ ਜ਼ਿਲ੍ਹਾ ਬਠਿੰਡਾ ਦੀ ਮੀਟਿੰਗ ਹੋ ਰਹੀ ਹੈ। ਇਹਦੇ ਨਾਲ ਹੀ ਸਾਡੀ ਫਾਜ਼ਿਲਕਾ, ਫਿਰੋਜ਼ਪੁਰ, ਤਰਨ ਤਾਰਨ, ਜਾਣੇ 6 ਤਰੀਕ 'ਚ ਅੱਜ ਚਾਰ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਹੋ ਰਹੀਆਂ ਨੇ। 4 ਤਰੀਕ ਨੂੰ ਅਸੀਂ ਚਾਰ ਦੀਆਂ ਪਹਿਲਾਂ ਕਰਾਏ, ਸਾਰੀਆਂ ਡੇਟਾਂ ਤੈਅ ਨੇ। ਸਾਨੂੰ ਇਹ ਐਮਰਜੈਂਸੀ ਮੀਟਿੰਗ ਕਿਉਂ ਬੁਲਾਉਣੀ ਪਈ? ਇੱਕ ਸਾਡੀ ਆਲ ਇੰਡੀਆ ਲੈਵਲ ਦੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ 8 ਤਰੀਕ ਦੀ ਦਿੱਲੀ ਦੇ ਵਿੱਚ ਮੀਟਿੰਗ ਹੋ ਰਹੀ ਹੈ, ਉਹ ਰਕਾਬਗੰਜ ਗੁਰਦੁਆਰੇ ਦੇ ਵਿੱਚ, ਜਿਹਦੇ ਵਿੱਚ ਅਸੀਂ ਕੰਨਿਆ ਕੁਮਾਰੀ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਉਹ ਯਾਤਰਾ ਕਰਨੀ ਹੈ, ਜਿਹਦਾ ਪੜਾਅ 8 ਤਰੀਕ ਨੂੰ ਵਿਚਾਰਿਆ ਜਾਣਾ, ਕਿਹੜੀ ਸਟੇਟ 'ਚ ਕਿਹੜੀ ਆਉਣਾ, ਕਿਹੜੇ ਕਿੱਥੇ ਆਉਣਾ।
ਆਪਾਂ ਯਾਤਰਾ ਸ਼ੁਰੂ ਕਰਨੀ
ਤਾਂ 19 ਮਾਰਚ ਨੂੰ ਰਾਮਲੀਲਾ ਗਰਾਊਂਡ ਦੇ ਵਿੱਚ ਸਾਡੀ ਦੇਸ਼ ਲੈਵਲ ਦੀ ਬਹੁਤ ਵੱਡੀ ਕਿਸਾਨ ਮਹਾਪੰਚਾਇਤ ਹੋ ਰਹੀ ਹੈ। ਇਹ ਸਾਰੀਆਂ ਸਾਡੀਆਂ ਜਿਹੜੀਆਂ ਪਿਛਲੇ 2020 ਤੇ 21 ਦੇ ਮੋਰਚੇ ਦੀਆਂ ਮੰਗਾਂ ਪਈਆਂ ਨੇ, ਜਿਵੇਂ ਨਾਲ ਅਸੀਂ ਉਸ ਨੂੰ ਮਨਾਉਣ ਦੀ ਖਾਤਰ, ਜਿਹੜੀਆਂ ਅਧੂਰੀਆਂ ਪਈਆਂ ਸੀ ਉਹਨੂੰ ਮਨਾਉਣ ਦੀ ਖਾਤਰ 13 ਫਰਵਰੀ ਨੂੰ ਖਨੌਰੀ ਮੋਰਚਾ ਲਾਇਆ, ਲਗਭਗ 14 ਮਹੀਨੇ ਉਹ ਚੱਲਿਆ, ਪਰ ਸਰਕਾਰ ਨੇ ਆਪਦੇ ਬਲ ਦੇ ਜ਼ੋਰ ਤੇ ਉਹ ਮੋਰਚਾ ਖੰਦੇੜਿਆ ਗਿਆ, ਕਿਸਾਨ ਆਗੂਆਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ ਗਿਆ, ਸਮਾਨ ਦੀ ਭੰਨ ਤੋੜ ਕੀਤੀ ਗਈ, ਸਮਾਨ ਚੁਕਾਇਆ ਗਿਆ, ਚੱਕਿਆ ਗਿਆ। ਉਹ ਸਾਰੀਆਂ ਗੱਲਾਂ ਜਿਹੜੀਆਂ ਸਾਡੀਆਂ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣੀ, ਕਰਜ਼ੇ ਤੋਂ ਮੁਕਤ ਕਰਾਉਣਾ, ਜਿਹੜਾ ਬਿਜਲੀ ਐਕਟ ਦਾ ਅੱਜ ਪੂਰੇ ਦੇਸ਼ ਦੇ ਵਿੱਚ ਰੌਲਾ ਪੈ ਰਿਹਾ, ਤਾਂ ਉਹਨੂੰ ਵਾਪਸ ਮੁੜਵਾਉਣਾ, ਖੇਤੀ ਨੂੰ ਪ੍ਰਦੂਸ਼ਣ ਤੋਂ ਬਾਹਰ ਕੱਢਣਾ, ਜਿਵੇਂ ਨਰੇਗਾ ਦਾ ਸਿਸਟਮ ਖਤਮ ਕਰ ਰਹੇ ਨੇ, ਇਹ ਸਾਰੀਆਂ ਸਾਡੀਆਂ 13 ਮੰਗਾਂ ਉਹਦੇ ਵਿੱਚ ਸੀਗੀਆਂ। ਹੁਣ ਜਿਹੜਾ ਬੀਜਾਂ ਵਾਲਾ ਵੀ ਐਕਟ ਲੈ ਕੇ ਆ ਰਹੇ ਨੇ, ਕੰਪਨੀਆਂ ਨੂੰ ਖੁੱਲ੍ਹ ਦੇ ਰਹੇ ਨੇ, ਜਿਹੜਾ ਸੀਡ ਐਕਟ ਆ ਰਿਹਾ, ਉਹਦੇ ਸਾਰੀਆਂ ਮੰਗਾਂ ਨੂੰ ਲੈ ਕੇ ਸਾਰੇ ਦੇਸ਼ ਦੇ ਵਿੱਚ ਕਿਸਾਨਾਂ ਨੂੰ ਇੱਕ ਯਾਤਰਾ ਤੈਅ ਕਰਕੇ ਤਾਂ ਜਾਗਰੂਕ ਕਰਕੇ 19 ਮਾਰਚ ਨੂੰ ਦਿੱਲੀ ਦੇ ਵਿੱਚ ਬਹੁਤ ਵੱਡੀ ਰਾਮਲੀਲਾ ਗਰਾਊਂਡ ਦੇ ਵਿੱਚ ਪੰਚਾਇਤ ਕਰਾਂਗੇ। ਤਾਂ ਉਹਦੇ ਵਿੱਚ ਜਿਹੜੇ ਸਾਡੇ ਕੋਲੇ ਲਗਭਗ ਡੇਢ ਕੁ ਮਹੀਨੇ ਬਚਦਾ, ਤਾਂ ਉਹਦੇ ਸੰਬੰਧ ਦੇ ਵਿੱਚ ਅਸੀਂ ਜ਼ਿਲ੍ਹਾ ਬਠਿੰਡਾ ਦੇ ਸਾਡੀਆਂ ਭੈਣਾਂ ਦੀ, ਸਾਡੇ ਪਿੰਡ ਇਕਾਈਆਂ ਦੇ ਪ੍ਰਧਾਨਾਂ ਦੀ, ਬਲਾਕ ਕਮੇਟੀ, ਜ਼ਿਲ੍ਹਾ ਕਮੇਟੀ, ਉਹਦੀ ਅੱਜ ਮੀਟਿੰਗ ਕੀਤੀ ਹੈ। ਉਹ ਖੁੱਲ੍ਹ ਕੇ ਜਿਹੜੀ ਚਰਚਾ ਕਰਕੇ ਇਹਨਾਂ ਨੂੰ ਹੁਣ ਪ੍ਰੋਗਰਾਮ ਦੇਣਾ ਹੈ, ਉਹਦੇ ਤਹਿਤ ਇਹਨਾਂ ਨੇ ਪਿੰਡ ਪਿੰਡ ਜਾ ਕੇ ਇਸ ਪ੍ਰੋਗਰਾਮ ਨੂੰ ਲਾਗੂ ਕਰਨ ਦੀ ਖਾਤਰ, ਲੋਕਾਂ ਨੂੰ ਲਾਮਬੰਦ ਕਰਨ ਦੀ ਖਾਤਰ ਤੇ ਉਹ ਸਾਰਾ ਸਿਸਟਮ ਹੈ ਜਿਹੜਾ ਅੱਜ ਉਹਦੇ ਤਹਿਤ ਅਸੀਂ ਜ਼ਿਲ੍ਹਾ ਬਠਿੰਡਾ ਦੀ ਮੀਟਿੰਗ ਕੀਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਮਸਲੇ ਨੇ ਕਿਸਾਨਾਂ ਦੇ, ਜਿਵੇਂ ਝੋਨੇ ਦੇ ਵਿੱਚ, ਪਰਾਲੀ ਦੇ ਵਿੱਚ ਹਰ ਸਾਲ ਸਾਡੇ ਤੇ ਪਰਚੇ ਦਰਜ ਹੁੰਦੇ ਆ। ਕਈ ਕਿਸਾਨ ਇਹੋ ਜਿਹੇ ਵੀ ਆ ਜਿਹੜੇ ਉਹਨਾਂ ਨੇ ਪੈਸੇ ਭਰਤੇ ਤੇ ਕੋਰਟ 'ਚ ਤਰੀਕਾਂ ਪਈ ਜਾਂਦੀਆਂ ਨੇ, ਉਸ ਨੂੰ ਨਵੇਂ ਸਿਰੇ ਤੋਂ ਕਰਤਾ। ਇਹ ਜ਼ਿਲ੍ਹਾ ਪ੍ਰਸ਼ਾਸਨ ਨਾਲ ਸਾਡੀਆਂ ਮੰਗਾਂ ਨੇ, ਉਹਨਾਂ ਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ, ਪਹਿਲਾਂ ਵੀ ਜ਼ਿਲ੍ਹਾ ਕਮੇਟੀ ਨੇ ਮੀਟਿੰਗਾਂ ਕੀਤੀਆਂ, ਜੇ ਉਹ ਮੰਗਾਂ ਨਾ ਲਾਗੂ ਕੀਤੀਆਂ ਤੇ ਆਉਣ ਵਾਲੇ ਦਿਨ ਜ਼ਿਲ੍ਹਾ ਕਮੇਟੀ ਵੱਲੋਂ ਵੀ ਜਿਹੜਾ ਐਸਐਸਪੀ ਦਾ ਘਿਰਾਓ ਪਹਿਲਾਂ ਰੱਖਿਆ ਗਿਆ ਸੀਗਾ, ਪਰ ਪ੍ਰਸ਼ਾਸਨ ਵੱਲੋਂ ਟਾਈਮ ਦੇ ਕੇ ਸਮਾਂ ਲਿੱਤਾ ਗਿਆ ਸੀ, ਉਹ ਅਜੇ ਤੱਕ ਨਹੀਂ ਲਾਗੂ ਹੋਈਆਂ। ਆਉਣ ਵਾਲੇ ਦਿਨਾਂ ਦੇ ਵਿੱਚ ਪੱਕਾ ਮੋਰਚਾ ਜ਼ਿਲ੍ਹਾ ਬਠਿੰਡਾ ਵੱਲੋਂ ਐਸਐਸਪੀ ਬਠਿੰਡਾ ਦੇ ਖਿਲਾਫ ਲਾਇਆ ਜਾਊਗਾ।